ਰੋਹਿਤ ਵਰਮਾ ਨਾਂ ਦਾ ਸ਼ਖਸ ਅੱਜ ਡਿਵੀਜ਼ਨ ਨੰਬਰ 4 ਥਾਣੇ ਦੇ ਅੰਡਰ ਪੈਂਦਾ ਏਰੀਆ ਨਿਊ ਸਰਾਜਗੰਜ ਵਿੱਚ ਗੁਰੂ ਘਰ ਵਿੱਚ ਬੇਅਦਬੀ ਕਰਨ ਲਈ ਵੜਿਆ। ਮੌਕੇ ਤੇ ਸਿੰਘਾਂ ਨੇ ਫੜ ਕੇ ਇਹਨੂੰ ਪੁਲਿਸ ਹਵਾਲੇ ਕੀਤਾ। ਇਹਦੇ ਉੱਤੇ ਹੁਣ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਸਿਵਲ ਹਸਪਤਾਲ ਚੋਂ ਇਹਦਾ ਮੁਲਾਹਜ਼ਾ ਕਰਾਇਆ ਹੈ।
ਉਹ ਪਾਠੀ ਸਿੰਘ ਨੂੰ ਕਹਿੰਦਾ, ਤੇਰੇ ਮੈਂ ਮਾਰਨੀ ਆ।
ਇਹ ਬੰਦਾ ਨਸ਼ੇ ਦੀ ਹਾਲਤ ਵਿੱਚ ਉੱਥੋਂ ਫੜਿਆ ਹੈ, ਜੋ ਗੁਰੂ ਦਰਬਾਰ ਅੰਦਰ ਜੁੱਤੀਆਂ ਪਾ ਕੇ ਅੰਦਰ ਵੜ ਗਿਆ।
ਭਾਈ, ਅੱਜ ਪਹਿਲੀ ਵਾਰੀ ਸਾਹਸ ਹੋਇਆ ਯਾਰ।
Division number 4।
ਉਹ ਨਾ ਕਰ ਯਾਰ।
ਸਿੱਖ ਤਾਲਮੇਲ ਕਮੇਟੀ ਦੇ ਮੈਂਬਰ ਮੌਕੇ ਤੇ ਪਹੁੰਚੇ ਹੋਏ ਹਨ। ਆਇਓ, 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 ਆਇਓ। ਗੁਰੂ ਘਰ ਬੇਅਦਬੀ ਕਰਨ ਵੜਿਆ ਸੀ ਇਹ ਸ਼ਖਸ।
ਸਾਹਸ ਹੋਇਆ ਯਾਰ। ਕਦੀ ਮੈਂ ਜ਼ਿੰਦਗੀ ਦੀ ਗਲਤੀ ਨਹੀਂ ਕੀਤੀ ਅੱਜ ਤੱਕ।
ਬਸ ਹੁਣ ਤੇਰੀ ਪਹਿਲੀ ਤੇ ਅਖੀਰਲੀ ਗਲਤੀ ਹੋਣੀ ਅੱਜ।
ਤੇਰੀ ਅਗਲੀ।
ਓ ਸੌਰੀ, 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 ਸੌਰੀ ਮੰਗਦੀ ਯਾਰ ਭਈਆ ਜੀ।
ਤੇਰੀ ਗਲਤੀ ਪਹਿਲੀ ਤੇ ਆਖਰੀ ਆ ਹੁਣ। ਤੇਰੀ ਪਹਿਲੀ ਗਲਤੀ ਨਹੀਂ, ਪਹਿਲੀ ਤੇ ਆਖਰੀ ਗਲਤੀ ਤੇਰੀ।
ਤੁਰੀ ਚੱਲ ਯਾਰ, ਚੱਲ।
ਇਹ ਗਲਤੀ ਤੇਰੀ ਪਹਿਲੀ ਆਖਰੀ ਆ।
ਲਾਈਫ 'ਚ ਪਹਿਲੀ ਵਾਰੀ ਗਲਤੀ ਹੋਈ ਯਾਰ ਮੈਂ।
ਕੋਈ ਨਹੀਂ, ਲਾਸਟ ਇਹ ਲਾਈਫ 'ਚ ਪਹਿਲੀ ਤੇ ਲਾਸਟ ਗਲਤੀ ਆ, ਚੱਲ ਤੇਰੀ।
ਰੋਹਿਤ ਵਰਮਾ ਨਾਂ ਦਾ ਸ਼ਖਸ ਅੱਜ ਡਿਵੀਜ਼ਨ ਨੰਬਰ 4 ਥਾਣੇ ਦੇ ਅੰਡਰ ਪੈਂਦਾ ਏਰੀਆ ਨਿਊ ਸਰਾਜਗੰਜ ਵਿੱਚ ਗੁਰੂ ਘਰ ਵਿੱਚ ਬੇਅਦਬੀ ਕਰਨ ਲਈ ਵੜਿਆ। ਮੌਕੇ ਤੇ ਸਿੰਘਾਂ ਨੇ ਫੜ ਕੇ ਇਹਨੂੰ ਪੁਲਿਸ ਹਵਾਲੇ ਕੀਤਾ। ਇਹਦੇ ਉੱਤੇ ਹੁਣ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਸਿਵਲ ਹਸਪਤਾਲ ਚੋਂ ਇਹਦਾ ਮੁਲਾਹਜ਼ਾ ਕਰਾਇਆ ਹੈ।
ਉਹ ਪਾਠੀ ਸਿੰਘ ਨੂੰ ਕਹਿੰਦਾ, ਤੇਰੇ ਮੈਂ ਮਾਰਨੀ ਆ।
ਸੌਰੀ ਹਾਲੀ ਅੱਜ।
ਇਹ ਬੰਦਾ ਨਸ਼ੇ ਦੀ ਹਾਲਤ ਵਿੱਚ ਉੱਥੋਂ ਫੜਿਆ ਹੈ, ਜੋ ਗੁਰੂ ਦਰਬਾਰ ਅੰਦਰ ਜੁੱਤੀਆਂ ਪਾ ਕੇ ਅੰਦਰ ਵੜ ਗਿਆ।
ਭਾਈ, ਅੱਜ ਪਹਿਲੀ ਵਾਰੀ ਸਾਹਸ ਹੋਇਆ ਯਾਰ।
Division number 4।
ਉਹ ਨਾ ਕਰ ਯਾਰ।
ਸਿੱਖ ਤਾਲਮੇਲ ਕਮੇਟੀ ਦੇ ਮੈਂਬਰ ਮੌਕੇ ਤੇ ਪਹੁੰਚੇ ਹੋਏ ਹਨ। ਆਇਓ, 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 ਆਇਓ। ਗੁਰੂ ਘਰ ਬੇਅਦਬੀ ਕਰਨ ਵੜਿਆ ਸੀ ਇਹ ਸ਼ਖਸ।
ਸਾਫ ਹੈ ਯਾਰ, ਕਦੀ ਮੈਂ ਜ਼ਿੰਦਗੀ ਦੀ ਕਦੀ ਗਲਤੀ ਨਹੀਂ ਕੀਤੀ ਅੱਜ ਤੱਕ।
ਬਸ ਹੁਣ ਤੇਰੀ ਪਹਿਲੀ ਤੇ ਅਖੀਰਲੀ ਗਲਤੀ ਹੋਣੀ ਅੱਜ।
ਮੇਰੀ ਭੈਣ ਦਾ।
ਤੇਰੀ ਅਗਲੀ।
ਉਹ ਸੌਰੀ, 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 ਸੌਰੀ ਮੰਗਦੀ ਯਾਰ ਭਈਆ ਜੀ।
ਤੇਰੀ ਗਲਤੀ ਪਹਿਲੀ ਤੇ ਆਖਰੀ ਆ ਹੁਣ। ਤੇਰੀ ਪਹਿਲੀ ਗਲਤੀ ਨਹੀਂ, ਪਹਿਲੀ ਤੇ ਆਖਰੀ ਗਲਤੀ ਤੇਰੀ।
ਤੁਰੀ ਚੱਲ ਯਾਰ।
ਇਹ ਗਲਤੀ ਤੇਰੀ ਪਹਿਲੀ ਆਖਰੀ ਆ ਹੁਣ।
ਲਾਈਫ ਤੇ ਪਹਿਲੀ ਵਾਰੀ ਗਲਤੀ ਹੋਈ ਯਾਰ ਮੈਂ।
ਕੋਈ ਨਹੀਂ, ਲਾਸਟ ਇਹ ਲਾਈਫ 'ਚ ਪਹਿਲੀ ਤੇ ਲਾਸਟ ਗਲਤੀ ਆ, ਚੱਲ ਤੇਰੀ।
ਕਿੰਨੀਆਂ ਕੀਤੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਲੰਧਰ ਦੇ ਸੁਰਾਜਗੰਜ ਮੁਹੱਲੇ ਨੇੜੇ ਜੋਤੀ ਚੌਂਕ ਆ ਸ਼ਖਸ ਗੁਰੂ ਘਰ ਅੰਦਰ ਸ਼ਰਾਬ ਪੀ ਕੇ ਵੜਿਆ
ਇੱਥੇ ਮਾਰ ਦੇਣੀਆਂ ਹੁਣੇ।
ਅਤੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਇਹ ਸ਼ਖਸ ਜੁੱਤੀਆਂ ਪਾ ਕੇ ਗੁਰੂ ਘਰ ਦੇ ਅੰਦਰ ਵੜਿਆ।
ਪੇੜ, ਪੇੜ ਆਇਆ, ਪੇੜ।
ਨਹੀਂ ਭਾਈ, ਮੈਂ ਉਹ ਭਾਈ ਕੁਛ ਨਹੀਂ ਪਤਾ ਕਿਸੇ ਨੂੰ।
ਪੇੜ ਆਇਆ, ਪੇੜ ਭਾਜੀ, ਪੇੜ।
ਤੇ ਤੈਨੂੰ ਭੇਜਿਆ ਕਿਹਨੇ ਗੁਰਦੁਆਰਾ?
ਭਾਈ, ਅੱਜ ਪਹਿਲੀ ਵਾਰੀ ਅਹਿਸਾਸ ਹੋਇਆ ਯਾਰ।
ਤੂੰ ਬੇਅਦਬੀ ਕਰਨ ਆਇਆ ਸੀਗਾ?
ਅੱਜ ਪਹਿਲੀ ਵਾਰੀ, ਪਹਿਲੀ ਵਾਰੀ।
ਬੇਅਦਬੀ ਕਰਨ ਆਇਆ ਸੀ ਨਾ?
ਇਹ ਆ ਬੇਅਦਬੀ ਕਰਨੀ ਬੇਅਦਬੀ ਕਰਨ ਆਇਆ।
ਅੱਜ ਪਹਿਲੀ ਵਾਰੀ ਆਇਆ ਅਹਿਸਾਸ ਯਾਰ। ਯਾਰ, ਅੱਜ ਪਹਿਲੀ ਵਾਰੀ, ਕੋਈ ਗੱਲ ਨਹੀਂ, ਨਾ ਬੰਦ ਕਰ ਇੱਧਰ।
ਬੂਟ ਪਾ ਕੇ ਨੰਗੇ ਪੈਰੀਂ ਗਿਆ ਮੇਰੇ।
ਅੱਜ ਪਹਿਲੀ ਵਾਰੀ ਅਹਿਸਾਸ।
ਤੇਰਾ ਨਾਂ ਕੀ ਹੈ?